ਸ਼ਹਿਰ ਦੀ ਤਸਵੀਰਾਂ ਦਿਖਾਵਾਂਗੇ, ਢੋਲੇਵਾਲ ਚੌਂਕ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਇੱਥੇ ਰਾਤੀ ਕੋਈ 12:30 ਵਜੇ ਦੀ ਗੱਲ ਹੈ, 30-40 ਬੰਦੇ ਆ ਕੇ ਹਮਲਾ ਕਰਦੇ ਆ ਘਰ ਦੇ ਉੱਪਰ, ਅਟੈਕ ਕਰਦੇ ਆ। ਕੋਈ ਪੁਰਾਣੀ ਜਨਮ ਦਿਨ ਨੂੰ ਲੈ ਕੇ ਬਹਿਸਬਾਜ਼ੀ ਹੋਈ ਪਿਛਲੇ ਦਿਨਾਂ ਦੇ ਵਿੱਚ, ਉਹ ਲੈ ਕੇ ਮਨ ਦੇ ਵਿੱਚ ਖੁੰਦਕ ਸੀ ਇਹਨਾਂ ਦੇ ਵਿੱਚ। ਉਹ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿੱਦਾਂ ਤੋੜ ਭੰਨ ਕੀਤੀ ਗਈ ਹੈ। ਇੱਥੇ ਦੇਖਣ ਨੂੰ ਮਿਲ ਰਿਹਾ ਫਰਿੱਜ, ਦੇਖਣ ਨੂੰ ਮਿਲ ਰਿਹਾ ਫਰਿੱਜ ਟੁੱਟਿਆ ਪਿਆ, ਬੁਰਾ ਹਾਲ ਕੀਤਾ ਫਰਿੱਜ ਦਾ। ਘਰ ਦਾ ਮਾਹੌਲ ਤੁਸੀਂ ਦੇਖ ਸਕਦੇ ਹੋ। ਇਹ ਹੈਗੀ ਹੈ ਢੋਲੇਵਾਲ ਚੌਕ ਨੀਚੇ ਪੁਲ ਦੇ ਨੀਚੇ ਦੀ ਗੱਲ ਆ। ਰਾਤੀ ਇਹਨਾਂ ਦਾ ਕਹਿਣਾ ਹੈਗਾ ਵੀ 12:30 ਵਜੇ ਦੀ ਗੱਲ ਆ ਜਿਹੜੀ ਘਟਨਾ ਹੋਈ ਆ। ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ, ਬਾਕੀ ਦੇਖਦੇ ਆ ਵੀ ਵੀਡੀਓ ਆਂਦੀ ਆ, ਆਮ ਸਾਹਮਣੇ ਸਿਟੀ ਕੈਮਰੇ ਦੀ ਵੀਡੀਓ ਚੈੱਕ ਕਰ ਰਹੇ ਆ, ਹੋ ਜਾਂ ਤਾਂ ਜ਼ਰੂਰ ਅਸੀਂ ਤੁਹਾਨੂੰ ਦਿਖਾਵਾਂਗੇ ਲਾਈਵ ਤਸਵੀਰਾਂ। ਇਹ ਜਿੰਨੇ ਸੱਟਾਂ ਵੱਜੀਆਂ ਇਹ ਭਾਈ ਸਾਹਿਬ ਦਿਖਾਊਗੇ ਆਪਣਾ, ਦਿਖਾਓ। ਅੱਛਾ, ਇਹ ਤਸਵੀਰਾਂ ਦੇਖ ਸਕਦੇ ਆ ਤੁਸੀਂ। ਹਾਂ,
ਸਾਰੀ ਐਲਸੀਡੀ ਭੰਨਤੀ ਹੈ ਜੀ ਸਾਰੀ।
ਤਸਵੀਰਾਂ ਦੇਖੀਆਂ ਤੁਸੀਂ ਸਾਰੀਆਂ, ਲਾਈਵ ਤਸਵੀਰਾਂ ਦਿਖਾਈਆਂ ਤੁਹਾਨੂੰ ਸਾਰੀਆਂ। ਕੀ ਇਹਦਾ ਦਹਿਸ਼ਤ ਦਾ ਮਾਹੌਲ ਇਲਾਕੇ ਦੇ ਵਿੱਚ ਦੇਖਣ ਨੂੰ ਮਿਲ ਰਿਹਾ,
ਹਾਂ ਸਰ, ਸਾਰੀ ਜਾਲੀ ਪੱਟ ਕੇ।
ਇਹ ਦੇਖ ਸਕਦੇ ਹੋ। ਦਰਵਾਜ਼ੇ ਤੇ ਕਿਰਪਾਨਾਂ ਵੱਜੀਆਂ, ਉਹਨਾਂ ਦਾ ਕਹਿਣਾ ਦਰਵਾਜ਼ੇ ਰਾਤੀ ਕਿਰਪਾਨਾਂ ਹਥਿਆਰ ਸੀ ਉਹਨਾਂ ਦੇ। 12:30 ਵਜੇ ਦੀ ਗੱਲ ਆ ਰਾਤ ਦੀ। ਕੋਈ ਇਲਾਕੇ ਦੇ ਜਿਹੜੇ ਚੌਂਕੀ ਇੰਚਾਰਜ ਆ ਹੁਣ ਤੱਕ ਕਹਿੰਦੇ ਨਹੀਂ ਪਹੁੰਚੇ, ਨਾ ਇਹਨਾਂ ਦਾ ਕੋਈ ਹਾਲ ਚਾਲ ਪੁੱਛਿਆ। ਕਿੱਥੇ ਕੇ ਵੱਜੇ ਸੱਟਾਂ ਦਿਖਾਈ?
ਇੱਥੇ ਵਿੱਚ
हमें मारा है।
ਹਾਂਜੀ, ਮਾਰੇ। ਕੌਣ ਸੀ ਬੰਦੇ?
तो दूसरी मंजिल।
ਬੰਦੇ ਦਾ ਸਾਨੂੰ ਸਰ ਪਤਾ ਨਹੀਂ ਹੈਗਾ ਜੀ।
पे चलते फिरते भी बंदे को मारते हैं। और उत्थे कैमरा भी लग गया, सारा कुछ हैगा, पुलिस आई नहीं उस समय, उस समय आई नहीं। फ़ोन किया गया, 1.5-2 घंटे बाद आई पुलिस। उसके बाद अभी हुन फ़ोन मिला है, फ़ोन दो चक्कर रिसीव नहीं उठाया उसने। हाँ जी, आगे भी किसको चाहते हैं उसी को मारते जाते हैं, रास्ते वाले को भी मारते हैं।
ये आगे भी ऐसा कुछ हुआ?
रोटी खा रहा था उस समय, 12:30 12:45 बजे की गलबात है ये। नीचे भी वो बंदे थे, 50-60 बंदे सीगे, ऊपर भी पुल के ऊपर भी सीगे, ਥੱਲੇ ਵੀ ਸੀਗੇ, दो कार ਸੀਗੀ, ਅਕਸਮ ਤੋਂ 18-20 मोटरसाइकिल ਸੀਗੀ।
ਨੀਰੂ ਨਾ ਜੀ।
क्या कहना चाहेंगे आज जो घटना हुई है, कहाँ पर हुई?
ਸਰ, ਮੈਂ ਇੰਦਰਾ ਕਲੋਨੀ ਤੋਂ ਬੋਲ ਰਿਹਾ ਜੀ।
आ जाओ सब।
ਸਾਡੇ ਘਰ ਤੇ ਨਾ ਬੰਦੇ ਆਏ, ਮੈਂ ਸੋ ਰਿਹਾ ਸੀਗਾ, ਮੇਰੇ ਕਿਰਪਾਨਾਂ ਮਾਰੀਆਂ ਉਹਨਾਂ ਨੇ ਜੀ ਸੌਂਦੇ ਹੋਏ।
ਕਿਰਪਾਨਾਂ ਕਿਉਂ ਮਾਰੀਆਂ?
ਕਿਉਂ ਮਾਰੀ?
ਸਰ, ਸਾਨੂੰ ਪਤਾ ਨਹੀਂ ਕਿਉਂ ਆਇਆ, ਅਚਾਨਕ ਹੀ ਆਏ ਸਾਰੇ, ਸਾਨੂੰ ਕੁੱਟਣ ਲੱਗ ਗਏ ਜੀ।
ਕਿੰਨੇ ਵਜੇ ਦਾ ਸਮਾਂ ਸੀ?
ਆਹ 12:30 ਕੁ ਵਜੇ ਦਾ ਸੀਗਾ ਜੀ।
ਲੜਾਈ ਦਾ ਕਾਰਨ ਕੀ ਸੀ?
ਕਾਰਨ ਸਾਨੂੰ ਸਰ ਪਤਾ ਨਹੀਂ, ਅਚਾਨਕ ਹੀ ਆਏ, ਕੀ ਪਤਾ ਨਹੀਂ ਲੁੱਟ ਖੋਹ ਕਰਨ ਆਉਣ।
ਕੋਈ ਲੱਗਣਾ ਵੀ ਇਲਾਕੇ ਦੇ ਅੱਗੇ ਵੀ ਕੋਈ ਤੁਹਾਡੀ ਹੋਈ ਲੜਾਈ? ਕਿੰਨੇ ਕੁੱਟਮਾਰ ਹੋਈ ਤੁਹਾਡੇ ਨਾਲ ਕੋਈ?
नहीं, वो यहाँ के बंदे नहीं है तो लड़ाई क्यों उठ के हुई है? क्या पता कहाँ के।
ਸਰ, ਬਾਹਰ ਕਿਸੇ ਅਸੀਂ ਬੰਦੇ ਦੇਖੇ ਹੀ ਨਹੀਂ, ਉਹ ਸਾਰਿਆਂ ਨੇ ਮੂੰਹ ਮਾਂ ਬੰਨਿਆ ਹੋਇਆ ਸੀਗਾ।
ਕਿੱਦਾਂ ਹਥਿਆਰ ਸੀ ਇਹਨਾਂ ਦੇ ਹੱਥ?
ਹਾਂਜੀ।
ਕੋਈ ਕੈਮਰੇ ਕੁਮਰੇ ਲੱਗੇ ਆ ਇੱਥੇ?
ਹਾਂਜੀ।
थे लगे वो
ਇੱਧਰ ਲੱਗਿਆ ਸਰ ਕੈਮਰਾ ਉੱਥੇ ਲੱਗੇ।
ਕਿੰਨੇ ਬੰਦੇ ਦੇ ਸੱਟਾਂ ਵੱਜੀਆਂ ਤੁਹਾਡੇ?
20-25 बंदे थे वो।
हमारे और सटें लगी हुई हैं, कम से कम नहीं तो पूरे परिवार को सट लगी हुई है। मेरे भी लगी, मेरे को किरपान है कंधे पे, मेरे किरपान मारी, मेरी लड़की को भी मारा, छोटी वाली को, उसके किरपान लग गई थी। और मेरे कपड़े फाड़ के मेरे को बाहर तक रगड़ाते लेके आए, मेरी बहन को बाल खींच के सीढ़ियों से उतारते लेके आए, मारते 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 चढ़ गए तीसरी मंजिल तक, तो मारते ही चले गए। जहाँ जहाँ सो रहे थे बच्चे, सबको मारा, किरपानें पिस्तौलें थी उनके पास, पता नहीं क्या क्या, हमको तो नाम भी नहीं पता कौन कौन से हथियार थे उनके पास।
क्या कारण, क्या है लड़ाई का?
कारण अब पता नहीं, बच्चों के संग कभी हुई होगी लड़ाई, और वैसे तो हमको पता ही नहीं क्या कारण, किस कारण हुई लड़ाई।
पुलिस आई अभी तक कोई यहाँ पर?
अभी नहीं आई सर पुलिस।
तो कौन सी चौंकी पड़ती है?
2 नंबर रात में आई थी और जब से अभी तक नहीं आई।
ਚੌਂਕੀ 2.5 ਨੰਬਰ ਪੈਂਦੀ ਜੀ, ਥਾਣਾ ਪੈਂਦਾ ਵਾ 2 ਨੰਬਰ। ਚਲੋ ਬਹੁਤ ਹੈ।